ਬਾਹਰ ਨੇ, ਸਟੇਟ ਚੋਂ ਬਾਹਰ ਨੇ। ਤੁਹਾਨੂੰ ਕਿਸ ਪਤਾ ਦਿੱਲੀ ਨੂੰ ਤੇ ਮੈਲਬਨ ਬੈਠੇ ਨੇ।
ਨਹੀਂ, ਆ ਗਏ ਦਿੱਲੀ ਇਲੈਕਸ਼ਨਾਂ ਦੇ ਵਿੱਚ। ਕੈਂਪੇਨ ਨਹੀਂ, ਕੈਂਪੇਨ ਕਰ ਰਹੇ ਨੇ ਜੀ।
ਮਿਲੇ ਤੁਹਾਨੂੰ? ਤੁਸੀਂ ਸੁਣ ਹੀ ਰਹੇ ਹੋ ਨਾ।
ਹੂੰ।
ਇਹ ਤੇ ਸਾਰਾ ਆਹ ਜਿਹੜਾ ਸੋਸ਼ਲ ਮੀਡੀਆ ਦਾ ਕਮਾਲ ਹੀ ਹੈ, ਤੇ ਮੈਲਬਨ ਬੈਠਾ ਹੈ।
ਅੱਛਾ, ਇੱਕ ਸਵਾਲ ਹੈ ਜੀ, ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਜਿਸ ਤਰ੍ਹਾਂ ਬੰਬਿੰਗ ਥਾਣਿਆਂ ਦੇ ਉੱਤੇ ਬੀਤੀ ਰਾਤ ਵੀ ਅੰਮ੍ਰਿਤਸਰ ਚ ਹੋਈ ਹੈ, ਇਹਦੇ ਤੇ ਕੀ
ਗੱਲ ਵੀ ਹੋਈ ਹੈ।
ਅੱਜ ਇੱਕ ਬੰਦਾ ਵੀ ਮਰ ਗਿਆ ਜੀ।
ਕਹਿਣਾ ਚਾਹੋਗੇ ਕਿ ਇਸ ਤਰੀਕੇ ਦੀ ਇਹ ਹਾਲਾਤ ਨੇ, ਕਿਵੇਂ ਇਹਨੂੰ ਮੈਨੇਜ ਕਿਵੇਂ ਕੀਤਾ ਜਾਏਗਾ?
ਇਹਨਾਂ ਨੂੰ ਮੈਨੇਜ, ਇਹਨਾਂ ਨੂੰ ਗਲੋਂ ਲਾਹ ਕੇ ਕੀਤਾ ਜਾ ਸਕਦਾ। ਭਗਵੰਤ ਨੂੰ ਗਲੋਂ ਲਾਹਣਾ ਪਏਗਾ, ਆਪ ਨੂੰ ਗਲੋਂ ਲਾਹਣਾ ਪਏਗਾ ਤੇ ਮੈਨੇਜ ਕਰਾਂਗੇ। ਅਸੀਂ ਕੀਤਾ ਸੀ ਕਿ ਨਹੀਂ ਜੀ? ਜਦੋਂ ਕਾਲੀਆਂ ਹਨੇਰੀਆਂ ਰਾਤਾਂ ਪੰਜਾਬ 'ਚ ਚੱਲੀਆਂ ਨੇ, ਕਿਹਨੇ ਮੈਨੇਜ ਕੀਤਾ ਪੰਜਾਬ? ਭੰਗੜੇ ਤੇ ਗਿੱਧੇ ਕਿਹਨੇ ਪਵਾਉਣੇ ਸ਼ੁਰੂ ਕੀਤੇ? ਕਾਂਗਰਸ ਨੇ।
ਪਰ ਉਹ ਕਹਿੰਦੇ ਇਹ ਰੰਗਲਾ,
ਹੁਣ ਵੀ ਗੈਂਗਸਟਰਸ ਤੇ ਨਸ਼ੇ ਦਾ ਕੰਮ ਅਸੀਂ ਹੀ ਖਤਮ ਕਰਾਂਗੇ।
ਉਹ ਕਹਿੰਦੇ ਰੰਗਲਾ ਪੰਜਾਬ ਅਸੀਂ ਬਣਾ ਰਹੇ ਹਾਂ।
ਉਹ ਕਹਿੰਦੇ ਰੰਗਲਾ ਪੰਜਾਬ ਵਧਾਵਾਂਗੇ ਜੀ।
ਇਹ ਰੰਗਲਾ ਘੱਟ ਤੇ ਕੰਗਲਾ ਬਹੁਤ ਹੈ।
ਬਾਜਵਾ ਸਾਹਿਬ, ਜਿਹੜਾ ਬੀਤੇ ਕੱਲ ਬਲਾਸਟ ਹੋਇਆ, ਪੁਲਿਸ ਕਹਿ ਰਹੀ ਹੈ ਕਿ ਇਹ ਰੇਡੀਏਟਰ ਫਟਿਆ ਜੀ, ਤੁਸੀਂ
ਬਸ ਬਸ।
ਰੇਡੀਏਸ਼ਨ ਫਟ ਗਿਆ।
ਕਿਹਾ ਸੀਗਾ ਟਾਇਰ ਫਟ ਗਏ, ਦੂਜੇ ਪਾਸੇ ਕੋਈ ਗ੍ਰਿਫਤਾਰੀ ਨਹੀਂ ਕਰ ਰਹੇ।
ਪੁਲਿਸ ਇਸ ਤਰ੍ਹਾਂ ਦੇ ਕੰਮ ਕਿਉਂ ਕਰ ਰਹੀ ਹੈ? ਕਿਉਂਕਿ ਮੰਨਣ ਨੂੰ ਤਿਆਰ ਨਹੀਂ ਹੈ।
ਤੁਸੀਂ ਗੱਲ ਸੁਣ ਲਓ, ਜਿੰਨੇ ਪੁਲਿਸ ਸਟੇਸ਼ਨਾਂ ਤੇ ਹੋਇਆ, ਕਿਤੇ ਟਾਇਰ ਦੱਸ ਦਿੰਦੇ ਨੇ, ਕਿਤੇ ਰੇਡੀਏਟਰ ਦੱਸ ਦਿੰਦੇ ਨੇ। ਬੇਸਿਕਲੀ ਤਾਂ ਲਾਅ ਐਂਡ ਆਰਡਰ ਆਪਣੇ ਇਹਨਾਂ ਦੇ ਪੱਲੇ ਹੀ ਕੁਝ ਨਹੀਂ ਹੈ ਜੀ। ਇਹਨਾਂ ਦੇ ਪੱਲੇ ਹੀ ਕੁਝ ਨਹੀਂ, ਕਿਉਂਕਿ ਜਿਹੜਾ ਰਾਜ ਕਰਨ ਵਾਲਾ ਹੈ, ਜਿਹੜਾ ਚੀਫ ਮਿਨਿਸਟਰ ਹੈ, ਉਹ ਖੁਦ ਢਾਈ ਵਜੇ ਸਿਰ ਸੁੱਟ ਗਿਆ ਹੁੰਦਾ। ਹਾਂਜੀ, ਬਸ ਮਿਹਰਬਾਨੀ, thank you.
Thank thank you thank you sir, thank you.